ਦਸਵੇਂ ਪਾਤਸ਼ਾਹ ਜੀ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਦੋਂ ਹਜੂਰ ਸਾਹਿਬ ਗਏ ਮਹਾਰਾਜ, ਉੱਥੇ ਆਪ ਸੰਗਤਾਂ ਨੇ ਦਰਸ਼ਨ ਕੀਤੇ ਹੀ ਹੋਣੇ। ਮਹਾਰਾਜ ਤਕਰੀਬਨ ਚੌਦਾਂ ਮਹੀਨੇ ਰਹੇ ਹਜੂਰ ਸਾਹਿਬ। ਤੇ ਹਜੂਰ ਸਾਹਿਬ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੱਤੀ। ਪਹਿਲੇ ਸਰੂਪ ਤੋਂ ਹੀ ਬਾਣੀ ਦੇ ਨਾਲ ਜੋੜ ਦਿੱਤਾ। ਸਿੱਧਾਂ ਨੇ ਪੁੱਛਿਆ ਸੀ ਮਹਾਰਾਜ ਨੂੰ, ਤੁਹਾਡਾ ਗੁਰੂ ਕੌਣ? ਤੇ ਮਹਾਰਾਜ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਸ਼ਬਦ ਗੁਰੂ ਹੈ ਸਾਡਾ। ਗੁਰੂ ਰਾਮਦਾਸ ਜੀ ਮਹਾਰਾਜ ਦੇ, ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਕਿ ਬਾਣੀ ਜਿਹੜੀ ਹੈ, ਇਹ ਬਾਣੀ ਹੀ ਗੁਰੂ ਹੈ, ਇਹ ਸੱਚੀ ਬਾਣੀ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਕਿ ਜਿਹੜੀ ਬਾਣੀ ਹੈ ਨਾ, ਇਹ ਸ਼੍ਰੋਮਣੀ ਬਾਣੀ ਹੈ, ਸਭ ਤੋਂ ਉੱਚੀ ਬਾਣੀ ਹੈ। ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਕਿ ਬਾਣੀ ਜਿਹੜੀ ਹੈ ਗੁਰੂ ਹੈ, ਗੁਰੂ ਦੇ ਵਿੱਚ ਤੇ ਬਾਣੀ ਵਿੱਚ ਕੋਈ ਵੀ ਫਰਕ ਨਹੀਂ ਹੈ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪੁੱਛਿਆ, ਜਦੋਂ ਮਹਾਰਾਜ ਨੇ ਸਰੂਪ ਲਿਖਵਾਇਆ ਸੀ ਕਿ ਮਹਾਰਾਜ ਇਹਨੂੰ ਕੀ ਜਾਣੀਏ, ਤਾਂ ਉੱਥੇ ਮਹਾਰਾਜ ਨੇ ਕਿਹਾ ਸੀ ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਵੀ ਇਹ ਸਾਡਾ ਹਿਰਦਾ। ਮਹਾਰਾਜ ਨੇ ਕਿਹਾ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਇਹ ਸਾਡਾ ਹਿਰਦਾ ਹੈ। ਸਾਰੇ ਸਤਿਗੁਰਾਂ ਨੇ ਬਾਣੀ ਦਾ ਸਤਿਕਾਰ ਕੀਤਾ। ਫਿਰ ਉਸੇ ਹੀ ਸਰੂਪ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਬਾਣੀ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਆਪਣੇ ਕੰਠੋਂ ਉਚਾਰਨ ਕਰਕੇ ਸਾਰੀ ਬਾਣੀ ਮਹਾਰਾਜ ਨੇ ਆਪਣੇ ਕੰਠੋਂ ਲਿਖਵਾਈ। ਮਹਾਰਾਜ ਉਚਾਰਨ ਕਰਦੇ, ਭਾਈ ਮਣੀ ਜੀ, ਮਣੀ ਸਿੰਘ ਜੀ ਲਿਖਿਆ ਕਰਦੇ, ਉਹ ਸਰੂਪ ਲਿਖਿਆ ਗਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਲਿਖਾਈ ਗਈ, ਸਾਰੀ ਬਾਣੀ ਮਹਾਰਾਜ ਜੀ ਨੇ ਲਿਖਵਾਈ। ਤੇ ਉਸੇ ਹੀ ਸਰੂਪ ਨੂੰ ਮਹਾਰਾਜ ਜੀ ਨੇ ਫਿਰ ਨੰਦੇੜ ਸੱਚਖੰਡ ਸ੍ਰੀ ਹਜੂਰ ਸਾਹਿਬ ਉੱਥੇ ਗੁਰਤਾ ਗੱਦੀ ਦੇ ਕੇ ਬਚਨ ਕਹੇ, ਜਿਹੜੇ ਆਪਾਂ ਅਰਦਾਸ ਤੋਂ ਮਗਰੋਂ ਪੜ੍ਹਦੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇਹ। ਮਹਾਰਾਜ ਕਹਿਣ ਲੱਗੇ ਤੁਹਾਡਾ ਅੱਜ ਤੋਂ ਸਿੱਖਾਂ ਦੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਵੀ ਜਦੋਂ ਕੋਈ ਵੀ ਖੁਸ਼ੀ ਗਮੀ ਦਾ ਸਮਾਂ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਆਸਰਾ ਲੈਣਾ। ਸਿੱਖਾਂ ਨੇ ਪੁੱਛਿਆ, ਮਹਾਰਾਜ ਜੇ ਤੁਹਾਡੇ ਨਾਲ ਗੱਲਾਂ ਕਰਨੀਆਂ ਹੋਣ, ਜਿਵੇਂ ਸਰੀਰ ਕਰਕੇ ਤੁਹਾਡੇ ਨਾਲ ਬਚਨ ਕਰਦੇ ਅਸੀਂ, ਸਾਡਾ ਮਨ ਕਰੇ ਕਿ ਤੁਹਾਡੇ ਨਾਲ ਗੱਲਾਂ ਕਰਨੀਆਂ, ਫਿਰ ਕੀ ਕਰੀਏ? ਤਾਂ ਮਹਾਰਾਜ ਜੀ ਕਹਿਣ ਲੱਗੇ, ਉਦੋਂ ਤੁਸੀਂ ਤਾਬਿਆ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ ਤੇ ਮੇਰੇ ਨਾਲ ਗੱਲਾਂ ਹੋਣਗੀਆਂ।
ਇਹ ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਗੁਰੂ ਮਹਾਰਾਜ ਜੀ ਦੇ ਨਾਲ ਗੱਲਾਂ ਕਰਨੀਆਂ ਨੇ, ਬਚਨ ਕਰਨੇ। ਇਹ ਜੇ ਕੋਈ ਸਿੱਖ ਬਾਣੀ ਪੜ੍ਹਦਾ, ਬਾਣੀ ਸੁਣਦਾ ਨਾ, ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸਾਡੀਆਂ ਗੱਲਾਂ ਹੁੰਦੀਆਂ ਨੇ। ਮਹਾਰਾਜ ਬਚਨ ਕਰਦੇ ਸਾਡੇ ਨਾਲ। ਬਾਣੀ ਵਿੱਚ ਬਚਨ ਆਇਆ ਨਾ, ਮਹਾਰਾਜ ਕਹਿੰਦੇ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਵੀ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ ਉਹ ਵੀ ਤਰ ਗਏ, ਤੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੁਣਿਆ ਉਹ ਵੀ ਤਰ ਗਏ। ਤੇ ਜੇ ਅੱਜ ਕੋਈ ਕਵੇ ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਣਾ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਸੁਣਨਾ, ਕਿਵੇਂ ਸੁਣਿਆ ਜਾਵੇ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਇਹ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਣਾ ਹੈ। ਸੁਣਨਾ ਕੀ ਹੈ? ਸੁਣਨਾ ਹੈ ਜੇ ਬਾਣੀ ਅਸੀਂ ਸੁਣੀਏ, ਬਾਣੀ ਦਾ ਪਾਠ ਸੁਣੀਏ ਅਸੀਂ, ਤਾਂ ਬਾਣੀ ਨੂੰ ਸੁਣਨਾ ਕੀ ਹੈ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੁਣਨਾ ਹੈ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਦੇਖ ਲਿਆ ਸ਼ਰਧਾ ਦੀ ਅੱਖ ਦੇ ਨਾਲ, ਰਾਏ ਬੁਲਾਰ ਨੇ ਦੇਖਿਆ ਉਹਦਾ ਭਲਾ ਹੋ ਗਿਆ। ਜਿਹੜੇ ਸ਼ਰਧਾ ਦੀ ਅੱਖ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਖਣਗੇ ਉਹਨਾਂ ਦਾ ਭਲਾ ਹੋ ਜਾਣਾ। ਰਾਏ ਬੁਲਾਰ ਨੇ ਅਖੀਰਲੇ ਸਮੇਂ ਬਚਨ ਸੁਣੇ ਮਹਾਰਾਜ ਦੇ, ਉਹਨੂੰ ਬ੍ਰਹਮ ਗਿਆਨ ਕਰਵਾ ਦਿੱਤਾ। ਪਿਤਾ ਜੀ ਅਖੀਰਲੇ ਸਮੇਂ ਜਦੋਂ ਸਰੀਰ ਛੱਡਣ ਲੱਗੇ ਨਾ, ਬਾਬਾ ਕਾਲੂ ਜੀ ਕਹਿਣ ਲੱਗੇ, ਪੁੱਤਰ ਸਾਰੀ ਉਮਰ ਤੇਰੇ ਨਾਲ ਮੈਂ ਲੜਦਾ ਹੀ ਰਿਹਾ, ਲੋਕ ਤੈਨੂੰ ਰੱਬ ਕਹਿੰਦੇ ਰਹੇ, ਸੰਤ ਕਹਿੰਦੇ ਰਹੇ, ਪਰ ਮੈਂ ਤੇਰੇ ਨਾਲ ਲੜਦਾ ਰਿਹਾ, ਗੁੱਸੇ ਹੁੰਦਾ ਰਿਹਾ, ਤੇਥੋਂ ਮਾਇਆ ਦੀ ਝਾਕ ਰੱਖਦਾ ਰਿਹਾ, ਪਰ ਤੂੰ ਮੈਨੂੰ ਦੱਸ ਤਾਂ ਦੇ ਤੂੰ ਹੈ ਕੌਣ? ਵੀ ਦੱਸ ਤਾਂ ਦੇ ਤੂੰ ਹੈ ਕੌਣ? ਮੈਂ ਤਾਂ ਤੈਨੂੰ ਆਪਣਾ ਪੁੱਤਰ ਹੀ ਸਮਝੀ ਗਿਆ, ਦੁਨੀਆ ਤੈਨੂੰ ਹੋਰ ਕੁਝ ਕਹਿੰਦੀ ਹੈ, ਤੂੰ ਦੱਸ ਤਾਂ ਦੇ। ਮਹਾਰਾਜ ਨੇ ਵੇਖਿਆ ਵੀ ਉਹਨੇ ਅਖੀਰਲਾ ਸਮਾਂ ਪਿਤਾ ਜੀ ਦਾ, ਪਰ ਗੁਰੂ ਨਾਨਕ ਸਾਹਿਬ ਦੇ ਪਿਤਾ ਹੁਣ ਕਿਤੇ ਨਰਕਾਂ 'ਚ ਜਾਣਗੇ? ਨਰਕਾਂ 'ਚ ਨਹੀਂ ਨਾ ਜਾਣਗੇ। ਫਿਰ ਹੈ ਤਾਂ ਗੁਰੂ ਨਾਨਕ ਸਾਹਿਬ ਦੇ ਪਿਤਾ ਹੀ, ਭਾਵੇਂ ਮਾਇਆ 'ਚ ਸੁਰਤ ਰਹੀ, ਪਰ ਅਖੀਰਲੇ ਸਮੇਂ ਦੇਖਿਓ ਜਦੋਂ ਪਿਤਾ ਨੇ ਬੇਨਤੀ ਕੀਤੀ, ਫਿਰ ਮਹਾਰਾਜ ਜੀ ਨੇ ਆਪਣਾ ਰੂਪ ਵਿਖਾਇਆ ਕਿ ਮੇਰਾ ਇਹ ਰੂਪ ਹੈ, ਵੀ ਉਸ ਵਾਹਿਗੁਰੂ ਦਾ ਹੀ ਅਵਤਾਰ ਆ ਮੈਂ। ਤਾਂ ਜਦੋਂ ਪਿਤਾ ਜੀ ਨੇ ਵੇਖਿਆ ਤੇ ਪਿਤਾ ਜੀ ਨਾ ਪੈਰੀਂ ਹੱਥ ਲਾਉਣ ਲੱਗੇ, ਮਹਾਰਾਜ ਜੀ ਨੇ ਫੜ ਲਏ। ਪਿਤਾ ਜੀ ਕਹਿਣ ਲੱਗੇ, ਪੁੱਤਰ ਪਹਿਲਾਂ ਕਿਉਂ ਨਹੀਂ ਮੈਨੂੰ ਇਹ ਸਰੂਪ ਵਿਖਾਇਆ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪਿਤਾ ਜੀ ਕੋਈ ਤਾਂ ਚਾਹੀਦਾ ਸੀ ਨਾ ਜਿਹਦੇ ਅੱਗੇ ਮੈਂ ਝੁਕ ਸਕਦਾ। ਵੀ ਸਾਰੀ ਦੁਨੀਆ ਗੁਰੂ ਨਾਨਕ ਸਾਹਿਬ ਜੀ ਅੱਗੇ ਝੁਕਦੀ, ਸਿੱਧ ਵੀ ਝੁਕ ਗਏ, ਪੀਰ ਵੀ ਝੁਕ ਗਏ, ਸਾਰੇ ਝੁਕ ਗਏ, ਸਾਰੇ ਝੁਕ ਗਏ ਨਾ ਮਹਾਰਾਜ ਦੇ ਅੱਗੇ। ਉਹਨਾਂ ਨੂੰ ਇਹ ਕਹਿਣਾ ਪਿਆ, ਧੰਨ ਨਾਨਕ ਤੇਰੀ ਵੱਡੀ ਕਮਾਈ।
ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ, ਆਪਾਂ ਇਹ ਪੜ੍ਹਦੇ ਕਈ ਵਾਰ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਵੇਖੋ ਸਿੱਖੋ, ਸੁਣੋ ਇਹ ਗੱਲ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਕੋਈ ਵੱਡਾ ਨਹੀਂ। ਤੇ ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਦਰ ਨੂੰ ਛੱਡ ਕੇ ਹੋਰ ਥਾਂ ਤੁਰੇ ਫਿਰੀਏ, ਇਹਦਾ ਮਤਲਬ ਅਸੀਂ ਗੁਰੂ ਨਾਨਕ ਸਾਹਿਬ ਤੋਂ ਹੋਰ ਕਿਸੇ ਨੂੰ ਵੱਡਾ ਮੰਨਦੇ ਹਾਂ। ਫਿਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਕੋਈ ਵੱਡਾ ਨਹੀਂ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਜੀ ਵੱਡੇ। ਪਿਤਾ ਜੀ ਨੂੰ ਕਹਿਣ ਲੱਗੇ, ਪਿਤਾ ਜੀ ਕੋਈ ਤਾਂ ਚਾਹੀਦਾ ਸੀ ਨਾ ਜਿਹਦੇ ਅੱਗੇ ਮੈਂ ਝੁਕ ਸਕਦਾ। ਉੱਥੇ ਫਿਰ ਮਾਇਆ ਨੂੰ ਰੋਕ ਕੇ, ਮਾਇਆ ਵਾਲੀ ਬਿਰਤੀ ਪਿਤਾ ਦੀ ਰੋਕ ਕੇ ਗਿਆਨ ਕਰਵਾਇਆ ਤੇ ਸੱਚਖੰਡ ਦਾ ਵਿੱਚ ਵਾਸਾ ਹੋਇਆ ਪਿਤਾ ਜੀ ਦਾ, ਉਹਨਾਂ ਦਾ ਵੀ ਭਲਾ ਕੀਤਾ। ਕਹਿਣ ਤੋਂ ਭਾਵ ਕੀ ਹੈ ਮਹਾਰਾਜ, ਜੋ ਬਾਣੀ ਵਿੱਚ ਬਾਣੀ ਗੁਰੂ ਹੈ ਨਾ, ਵੀ ਬਾਣੀ ਜਿਹੜੀ ਹੈ ਇਹ ਭਲਾ ਕਰਦੀ ਹੈ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਸੁਣਾਂਗੇ ਸ਼ਰਧਾ ਭਾਵਨਾ ਦੇ ਨਾਲ, ਕਿਉਂਕਿ ਸ਼ਰਧਾ ਦੀ ਅੱਖ ਚਾਹੀਦੀ ਹੈ ਤੇ ਸਿੱਖੀ ਦੇ ਕੰਨ ਚਾਹੀਦੇ ਆ ਸੁਣਨ ਵਾਸਤੇ ਬਾਣੀ ਨੂੰ। ਬਾਣੀ ਨੂੰ ਵੀ ਸਿੱਖੀ ਦੇ ਕੰਨ ਚਾਹੀਦੇ ਸੁਣਨ ਵਾਸਤੇ, ਸਿੱਖੀ ਵਾਲੇ ਕੰਨ, ਸਿੱਖ ਦੇ ਕੰਨ, ਸਿੱਖ ਬਣ ਕੇ ਸੁਣਨਾ ਤੇ ਸ਼ਰਧਾ ਦੀ ਅੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ। ਸ਼ਰਧਾ ਰੱਖ ਕੇ, ਸ਼ਰਧਾ ਦੀ ਅੱਖ ਹੋਵੇਗੀ ਤਾਂ ਗੁਰੂ ਗ੍ਰੰਥ ਸਾਹਿਬ ਚੋਂ ਵੀ ਸਾਨੂੰ ਮਹਾਰਾਜ ਦੇ ਦਰਸ਼ਨ ਹੋ ਜਾਣਗੇ। ਜੇ ਸ਼ਰਧਾ ਦੀ ਅੱਖ ਨਹੀਂ, ਫਿਰ ਤਾਂ ਸਾਨੂੰ ਆ ਰੁਮਾਲੇ ਹੀ ਦਿਸਣਗੇ ਨਾ। ਜੇ ਸ਼ਰਧਾ ਦੀ ਅੱਖ ਬਣਾਵਾਂਗੇ ਤੇ ਬਾਣੀ ਜੇ ਸਿੱਖੀ ਦੇ ਕੰਨ ਬਣਾ ਕੇ ਸੁਣਾਂਗੇ ਤਾਂ ਬਾਣੀ ਸਾਡਾ ਭਲਾ ਕਰਦੇ। ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰਤਾ ਗੱਦੀ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹ ਬਚਨ ਕੀਤੇ ਸੀ ਕਿ ਸਿੱਖੋ, ਤੁਹਾਡਾ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗ੍ਰੰਥ ਨੂੰ ਗੁਰੂ ਮੰਨਣਾ, ਜੋ ਗ੍ਰੰਥੋਂ ਗਿਆ ਸੋ ਜਹਾਨੋਂ ਗਿਆ। ਮਹਾਰਾਜ ਨੇ ਵੀ ਕਿਹਾ ਸੀ ਵੀ ਗੁਰਤਾ ਗੱਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਮਿਲੀ ਹੈ, ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਈ ਛੱਡ ਗਿਆ ਮੰਨਣੋਂ, ਸਮਝੋ ਕਹਾਣੀ ਖਤਮ ਆ ਉਸ ਬੰਦੇ ਦੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਛੱਡ ਜਾਵੇ। ਇਸ ਤਰ੍ਹਾਂ ਮਹਾਰਾਜ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲਾਇਆ।